ਜੋ ਬੋਲੇ ਸੋਨਰ ਪੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ ਸੁਸੰਗਤ ਜੀ ਦਰਸ਼ਨ ਕਰੋ ਗੁਰੂ ਰਵਿਦਾਸ ਮਹਾਰਾਜੀ ਦੇ ਬਹੁਤ ਹੀ ਸੋਹਣੇ ਗੁਰੂ ਘਰ ਦੇ ਜੀ ਇਸ ਗੁਰੂ ਘਰ ਦਾ ਨਾਮ ਹੈਗਾ ਜੀ ਸ੍ਰੀ ਗੁਰੂ ਰਵਿਦਾਸ ਹਰਮੰਦਰ ਸਾਹਿਬ ਪਟਿਆਲਾ ਪਟਿਆਲੇ ਦੀ ਮੇਨ ਸਿਟੀ ਦੇ ਵਿੱਚ ਆਪਣੇ ਸਤਿਗੁਰੂ ਰਵਿਦਾਸ ਜੀ ਦਾ ਇਹ ਹਰਮੰਦਰ ਸਾਹਿਬ ਹੈ ਜੀ ਦੇਖ ਸਕਦੇ ਆ ਹਰ ਦੇ ਨਿਸ਼ਾਨ ਬਹੁਤ ਸੋਹਣੀ ਪਾਲਕੀ ਸਾਹਿਬ ਗੁਰੂ ਸਾਹਿਬ ਦੀ ਬਾਣੀ ਔਰ ਸਤਿਗੁਰੂ ਰਬਿਦਾਸ ਮਹਾਰਾਜ ਜੀ ਦਾ ਜਿਹੜਾ ਇਹ ਹਰਮੰਦਰ ਸਾਹਿਬ ਹੈ ਪਟਿਆਲੇ ਵਿਖੇ ਗੁਰੂ ਘਰ ਦੇਖੋ ਕਿੰਨੇ ਸੋਹਣੇ ਜਿਹੜੇ ਬਣਾਇਆ ਹੋਇਆ ਜੀ ਦੇਖ ਲਓ ਤੇ ਦਰਸ਼ਨ ਕਰੋ ਤੁਸੀਂ ਦੀ ਹਰ ਗੁਰੂ ਦਾਸ ਮਹਾਰਾਜ ਜੀ ਦੀਆਂ ਆਰਤੀ ਵੀ ਹੈ ਜੀ ਦੇਖ ਸਕਦੇ ਹੋ ਔਰ ਬਹੁਤ ਸੋਹਣੀ ਪ੍ਰਤਿਮਾ ਵੀ ਲੱਗੀ ਹੋਈ ਹੈ ਤੋ ਬਹੁਤ ਵੱਡਾ ਹਾਲ ਹੈ ਜੀ ਉੱਪਰ ਵੀ ਆ ਡਬਲ ਹੈ ਦੇਖ ਸਕਦੇ ਆ ਔਰ ਆਓ ਤੁਹਾਨੂੰ ਹੁਣ ਆਪਾਂ ਇਧਰ ਦਿਖਾਉਨੇ ਆ ਔਰ ਗੁਰੂ ਅਰਜਨ ਦੇਵ ਜੀ ਦੇ ਬਹੁਤ ਸੋਹਣੀ ਉੱਪਰ ਰਤਿਵੇਂ ਲੱਗੀ ਹੋਈ ਇਹ ਦੇਖ ਸਕਦੇ ਹੋ ਇਸ ਸਮੇਂ ਅਸੀਂ ਪਟਿਆਲੇ ਤੋਂ ਤੁਹਾਨੂੰ ਦਿਖਾ ਰਹੇ ਆ ਸਤਗੁਰੂ ਰਵਿਦਾਸ ਮਹਾਰਾਜ ਜੀ ਦੇ ਬਹੁਤ ਹੀ ਸੋਹਣੇ ਗੁਰੂ ਘਰ ਦੇ ਦਰਸ਼ਨ ਕਰਵਾ ਰਹੇ ਆ ਸੰਗਤ ਜੀ ਵੀਡੀਓ ਸ਼ੇਅਰ ਜ਼ਰੂਰ ਕਰਦੇ ਹੋ ਔਰ ਇਸ ਗੁਰੂ ਘਰ ਦਾ ਨਾਮ ਹੈ ਸ੍ਰੀ ਗੁਰੂ ਰਵਿਦਾਸ ਹਰਮੰਦਰ ਸਾਹਿਬ ਪਟਿਆਲਾ ਦੇਖੋ ਕਾਫੀ ਖੁੱਲਡੁੱਲਾ ਹਾਲ ਹੈ ਔਰ ਹਰਬਦਾਸੀ ਕੌਮ ਦੇ ਅਮਰ ਸ਼ੀਰ ਸੰਤ ਰਾਮਾਨੰਦ ਮਹਾਰਾਜ ਜੀ ਦੀ ਵੀ ਤਸਵੀਰ ਗੁਰੂ ਘਰ ਦੇ ਸਤਰਵਾਰ ਦੇ ਵਿੱਚ ਲੱਗੀ ਹੋਈ ਹੈ ਔਰ ਦੇਖ ਸਕਦੇ ਆ ਤੇ ਏਸੀ ਵੀ ਜਿਹੜੇ ਆ ਲੱਗੇ ਹੋਏ ਆ ਔਰ ਗਰਮੀ ਹੋਵੇ ਚਾਹੇ ਸਰਦੀ ਹੋਵੇ ਸਾਰੀ ਜਿਹੜੀ ਫੈਸਿਲਿਟੀਆਂ ਹੈਗੀ ਸੰਗਤ ਦੇ ਲਈ ਉੱਪਰ ਵੀ ਤੁਸੀਂ ਦੇਖ ਸਕਦੇ ਆ ਉੱਪਰ ਵੀ ਲੌਬੀ ਬਣਾਈ ਹੋਈ ਹੈ ਸੰਗਤ ਜਦੋਂ ਵੱਡੇ ਪ੍ਰੋਗਰਾਮਾਂ ਦੇ ਉੱਪਰ ਵੀ ਬੈਠ ਸਕਦੀ ਜਾ ਕੇ ਤੇ ਦੇਖ ਸਕਦੇ ਹੋ ਜੀ ਬਹੁਤ ਸੋਹਣਾ ਗੁਰੂ ਘਰ ਹੈ ਆਓ ਹੁਣ ਆਪਾਂ ਤੁਹਾਨੂੰ ਇੱਕ ਬਾਹਰ ਵੀ ਦਿਖਾ ਦਈਏ ਗੁਰੂ ਸਾਹਿਬ ਦਾ ਬਹੁਤ ਸੋਹਣਾ ਦਰਬਾਰ ਹੈ ਜੀ ਇਹ ਸਾਨੂੰ ਬੜਾ ਮਾਣ ਹੈ ਇਸ ਗੱਲ ਦਾ ਦੇਖ ਸਕਦੇ ਹੋ ਸੰਗਤ ਜੀ ਇਹ ਐਂਟਰੀ ਡੋਰ ਹੈ ਦੇਖੋ ਸਤਗੁਰੂ ਰਵਿਦਾਸ ਮਹਾਰਾਜ ਜੀ ਦੇ ਹਰ ਦੇ ਨਿਸ਼ਾਨ ਔਰ ਜੈ ਗੁਰੂ ਦੇਵਤਾ ਨਗੁਰੂ ਦੇਵ ਦੇ ਨਾਰੇ ਲਾਏ ਹੋਏ ਆ ਸੋ ਸੰਗਤ ਜੀ ਦਰਸ਼ਨ ਕਰੋ ਸ਼੍ਰੀ ਗੁਰੂ ਰਵਿਦਾਸ ਹਰਮੰਦਰ ਸਾਹਿਬ ਪਟਿਆਲਾ ਦੇ ਗੁਰੂ ਘਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਬਹੁਤ ਸੋਹਣਾ ਦੇਖੋ ਦਰਬਾਰ ਹੈ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਸੰਗਤ ਜੀ ਔਰ ਬਹੁਤ ਸੋਹਣੀਆਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਜਿਹੜੀਆਂ ਸਰੂਪ ਵੀ ਤੁਸੀਂ ਦੇਖ ਸਕਦੇ ਹੋ ਸ਼ਾਂਤੀ ਦਾ ਸਨੇਹਾ ਸੱਚਾ ਸੋਧਾ ਔਰ ਹੋਰ ਵੀ ਕਾਫੀ ਜਿਹੜੇ ਤੇ ਸਰੂਪ ਲੱਗੇ ਹੋਇਆ ਗੁਰੂ ਸਾਹਿਬ ਦੇ ਤੇ ਦੇਖ ਸਕਦੇ ਆ ਜੀ ਔਰ ਸੰਗਤ ਜੀ ਤੁਸੀਂ ਦਰਸ਼ਨ ਕਰੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸੱਚੇ ਸੱਚੇ ਦਰਬਾਰ ਸਾਹਿਬ ਦੇ ਜੀ ਦੇਖੋ ਕਿੰਨਾ ਸੋਹਣਾ ਆਪਾਂ ਇਧਰ ਨੂੰ ਵੀ ਚੱਲਦੇ ਆਂ ਔਰ ਦੇਖੋ ਆਪਾਂ ਹੁਣ ਗੁਰੂ ਘਰ ਦੇ ਬਾਹਰਲੇ ਪਾਸੇ ਨੂੰ ਦੇਖ ਸਕਦੇ ਬਹੁਤ ਸੋਹਣਾ ਮਾਰਬਲਸ ਲੱਗਾ ਹੋਇਆ ਆ ਔਰ ਬੜੇ ਮਾਣ ਵਾਲੀ ਗੱਲ ਐ ਕਿ ਪਟਿਆਲੇ ਦੀ ਧਰਤੀ ਤੇ ਸਤਿਗੁਰੂ ਰਵਿਦਾਸ ਮਹਾਰਾਜੀ ਦਾ ਬਹੁਤ ਸੋਹਣਾ ਆਲੀਸ਼ਾਨ ਇੱਕ ਗੁਰੂ ਘਰ ਬਣਿਆ ਹੋਇਆ ਇਧਰ ਦੇਖ ਸਕਦੇ ਆਂ ਸੰਗਤਾਂ ਦੇ ਰਹਿਣ ਦੇ ਲਈ ਉੱਪਰ ਹਾਲਸ ਵੀ ਐ ਮੀਟਿੰਗ ਸਾਲਸ ਵੀ ਐ ਰੂਮਸ ਵੀ ਐ ਤੇ ਆਓ ਹੁਣ ਆਪਾਂ ਨਿਸ਼ਾਨ ਸਾਹਿਬ ਵੱਲ ਨੂੰ ਜਾਂਦੇ ਆਂ ਬੋਸਣਾ ਗੁਰੂ ਘਰ ਜਦੋਂ ਵੀ ਤੁਸੀਂ ਪਟਿਆਲੇ ਦੀ ਧਰਤੀ ਤੇ ਆਓ ਨਾ ਤੇ ਆਪਣੇ ਗੁਰੂ ਸਾਹਿਬ ਦੇ ਸੋਹਣੇ ਜੀ ਗੁਰੂ ਘਰ ਦਾ ਸੰਜੂਰ ਕਰਕੇ ਜਾਓ ਦੇਖੋ ਕਿੰਨੇ ਸੋਹਣੇ ਨਿਸ਼ਾਨ ਸਾਹਿਬ ਹੈ ਹਰ ਦਿਨ ਨਿਸ਼ਾਨ ਹੈ ਔਰ ਗੁਰੂ ਸਾਹਿਬ ਦੀ ਬਾਣੀ ਐਸਾ ਚਾਹੂ ਰਾਜ ਮੇ ਜਹਾਂ ਮਿਲੇ ਸਭਨ ਕੋ ਵਨ ਛੋਟ ਬੜੇ ਸਭ ਸੰਬਸੇ ਰਵਿਦਾਸ ਰਹੇ ਪੰਸਰਨ ਬੇਗਮਪੁਰਾ ਸ਼ਹਿਰ ਦਾ ਨਾਮ ਦੁਖਦੁਖ ਨਹੀਂ ਇਠਾਓ ਦੇਖ ਸਕਦੇ ਆ ਜੀ ਸਤਗੁਰੂ ਦਾਸ ਮਹਾਰਾਜੀ ਹਰ ਆਪਣਾ ਨਿਸ਼ਾਨ ਸਾਹਿਬ ਹੈ ਜੀ ਔਰ ਇਧਰਲੇ ਪਾਸੇ ਸੰਗਤ ਜੀ ਜਿਹੜਾ ਹਾਲ ਬਣਿਆ ਹੋਇਆ ਉਹਦਾ ਨਾਮ ਹੈ ਬੇਗੰਪੁਰ ਹਾਲ ਤੇ ਆਪਾਂ ਤੁਹਾਨੂੰ ਉਹ ਵੀ ਦਿਖਾਉਨੇ ਆ ਸੋ ਬੜੇ ਮਾਣ ਵਾਲੀ ਗੱਲ ਹੈ ਜੀ ਜਦੋਂ ਵੀ ਤੁਸੀਂ ਆਓ ਪਟਿਆਲੇ ਧਰਤੀ ਤੇ ਜਰੂਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਸ ਸੋਹਣੇ ਘਰ ਦੇ ਦਰਸ਼ਨ ਕਰਕੇ ਜਰੂਰ ਜਾਓ ਸੰਗਤ ਜੀ ਵੱਡੀ ਗੱਲ ਹੈ ਇਹ ਬਹੁਤ ਵੱਡੀ ਗੱਲ ਹੈ ਬਹੁਤ ਸੋਹਣਾ ਗੁਰੂ ਘਰ ਹੈ ਜੀ ਹਾਂ ਉਹ ਆਪਾਂ ਤੁਹਾਨੂੰ ਬੇਗੰਪੁਰ ਹਾਲ ਦੇ ਥੋੜੇ ਦਰਸ਼ਨ ਕਰਾਉਨੇ ਆ ਸੋ ਸੰਗਤ ਜੀ ਗੁਰੂ ਘਰ ਦੇ ਨਾਲ ਹੀ ਜਿਹੜਾ ਬੇਗੰਪੁਰਾ ਹਾਲ ਬਣਾਇਆ ਗਿਆ ਹੈ ਇੱਥੇ ਕਾਫੀ ਜਿਹੜੇ ਉੱਪਰ ਰੂਮਸ ਆ ਜਦੋਂ ਸੰਗਤ ਬਾਹਰੋਂ ਜਾਂ ਦੂਰ ਦਰਾਡੇ ਤੋਂ ਆਉਂਦੀ ਹੈ ਤਾਂ ਇੱਥੇ ਰਾਤ ਰੁਕਣ ਦਾ ਵੀ ਬੜਾ ਪ੍ਰਬੰਧ ਹੈ ਉਹਨਾਂ ਦੇ ਲਈ ਵਧੀਆ ਜਿਹੜੇ ਕਮਰੇ ਵੀ ਅਵੇਲੇਬਲ ਹੈਗੇ ਆ ਸੋ ਬਹੁਤ ਵਧੀਆ ਜਿਹੜੀਆਂ ਇੱਥੇ ਦੀਆਂ ਸਭਾਵਾਂ ਆ ਪ੍ਰਬੰਧਕ ਕਮੇਟੀ ਬਹੁਤ ਵਧੀਆ ਇੱਥੇ ਅਸੀਂ ਮੈਂ ਦੇਖਿਆ ਕਿ ਬਹੁਤ ਵਧੀਆ ਸ਼ੁਭਦਮਾਨ ਸੰਗਤ ਦੇ ਲਈ ਸੰਗਤ ਨੂੰ ਬਹੁਤ ਮਾਣ ਸਨਮਾਨ ਦਿੱਤਾ ਜਾਂਦਾ ਹੈ ਉਹਦੇ ਰਹਿਣ ਲਈ ਉਹਨਾਂ ਦੇ ਲਈ ਲੰਗਰ ਦਾ ਪੂਰਾ ਪ੍ਰਬੰਧ ਹੈ ਤੇ ਦੇਖ ਸਕਦੇ ਹੋ ਔਰ ਬਾਹਰ ਗੁਰੂ ਰਵਿਦਾਸ ਸਮਰਧਨ ਹਾ ਤੇ ਇੱਕ ਪਾਰਕ ਵੀ ਹੈ ਆਓ ਹੁਣ ਸੰਗਤ ਜੀ ਤੁਹਾਨੂੰ ਇੱਕ ਪਾਰਕ ਦਿਖਾਈਏ ਗੁਰੂ ਸਾਹਿਬ ਦੀ ਸੋ ਸੰਗਤ ਦੇਖ ਸਕਦੇ ਆ ਬਹੁਤ ਸੋਹਣਾ ਜਿਹੜਾ ਗੁਰੂ ਘਰ ਆ ਔਰ ਪੂ ਬਾਹਲੇ ਪਾਸੇ ਨੂੰ ਜਾਂਦੇ ਸੰਗਤ ਜੀ ਸ੍ਰੀ ਗੁਰੂ ਰਵਿਦਾਸ ਹਰਿਮੰਦਰ ਸਾਹਿਬ ਗੁਰਦੁਆਰਾ ਗੁਰੂ ਘਰ ਜਿਹੜਾ ਸਤਗੁਰੂ ਦਾਸ ਮਹਾਰਾਜ ਦਾ ਦੇਖ ਸਕਦੇ ਆ ਕਾਫੀ ਵੱਡਾ ਹੈ ਥੋੜਾ ਹਨੇਰਾ ਹੋਣ ਕਰਕੇ ਤੁਸੀਂ ਦੇਖ ਸਕਦੇ ਆ ਤੇ ਇਧਰਲੇ ਪਾਸੇ ਨਾਲ ਹੀ ਸ੍ਰੀ ਗੁਰੂ ਰਵਿਦਾਸ ਪਾਰਕ ਵੀ ਹੈ ਔਰੇ ਬੜੇ ਮਾਣ ਵਾਲੀ ਗੱਲ ਹੈ ਕਿ ਪਟਿਆਲੇ ਦੀ ਧਰਤੀ ਤੇ ਗੁਰੂ ਰਵਿਦਾਸ ਮਹਾਰਾਜੀ ਦਾ ਬਹੁਤ ਹੀ ਸੋਹਣਾ ਅਲੀਸ਼ਾਨ ਸਤਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਗੁਰੂ ਘਰ ਹੈ ਜੀ ਸ੍ਰੀ ਗੁਰਦਾਸ ਹਰਮੰਦਰ ਸਾਹਿਬ ਤੋਂ ਅੰਦਰ ਵੀ ਦਰਸ਼ਨ ਕੀਤੇ ਤੁਸੀਂ ਇੱਧਰ ਦੇਖ ਸਕਦੇ ਆ ਗੁਰੂ ਰਵਿਦਾਸ ਮਹਾਰਾਜ ਨਾਲ ਤੇ ਪਾਰਕ ਵੀ ਬਣੀ ਹੋਈ ਹੈ ਸੋ ਬਹੁਤ ਸੋਹਣਾ ਜਿਹੜਾ ਇਹ ਥਾਨ ਹੈ ਜਦੋਂ ਵੀ ਪਟਿਆਲੇ ਆਓ ਤਾਂ ਜਰੂਰ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਜਾਓ ਜੀ ਹਾਂ ਜੀ